ਇੱਕ ਪਾਸੇ ਉਹ ਜਿਹੜੇ ਦੇਸ਼ ਪ੍ਰੇਮ ਕਰਨ ਵਾਲੇ, ਇੱਕ ਪਾਸੇ ਰਾਜਾ ਵੜਿੰਗ ਜਿਹੜਾ ਬਿਲਕੁਲ ਸਰੈਂਡਰ ਕਰਕੇ ਪੈਰਾਂ 'ਚ ਬਹਿ ਗਿਆ। ਅੱਜ ਉਹ ਕਾਂਗਰਸ ਦਾ ਪ੍ਰਧਾਨ, ਇੱਕ ਪੱਪੀ, ਇੱਕ ਐਮਐਲਏ, ਉਹਦੇ ਘਰੇ ਜਾ ਕੇ ਗੋਡੇ ਫੜ ਲਏ। ਅੱਜ ਬੱਸਾਂ ਦੀਆਂ ਬਾਡੀਆਂ ਤੋਂ ਚੋਰੀ, ਇੱਕ ਇੱਕ ਬਾਡੀ ਚੋਂ 7 ਲੱਖ ਖਾਧਾ ਬੱਸਾਂ ਦੀ, ਉਹ ਤੋਂ ਬਚਣ ਲਈ, ਜਿਹੜਾ 3 ਸਾਲ ਤੇ 7 ਸਾਲ ਦੇ ਬੱਚਿਆਂ ਦਾ ਕਤਲ ਕੀਤਾ ਏ ਉਹਨਾਂ ਤੋਂ ਬਚਣ ਲਈ ਜਦ ਅੱਜ ਸਾਰੀ ਕਾਂਗਰਸ ਨੂੰ ਉਹਦੇ ਪੈਰਾਂ 'ਚ ਰੱਖਿਆ ਆ। ਪਰ ਤੁਸੀਂ ਇਹਨੂੰ ਰਹਿਣ ਦਿਓ ਪੈਰਾਂ 'ਚ ਕਾਂਗਰਸੀਓ, ਅੱਜ ਲੈ ਲਓ ਫੈਸਲਾ, ਹੁਣ ਲੈ ਲਓ ਫੈਸਲਾ। ਮੈਂ ਇਹੀ ਕਹਿੰਦਾ ਸੀ ਉਦਣ ਦਾ ਵੀ ਵਰਕਰ ਵਰਕਰ ਉਹ ਨਾ ਇਹਨਾਂ ਦੇ ਗੱਲਾਂ ਚ ਆਓ, ਇਹ ਬਾਹਰੋਂ ਆਇਆ, ਇਹਨੇ ਸਿਰਫ ਪੈਸੇ ਇਕੱਠੇ ਕਰਨੇ ਸੀ, 30 ਦਿਨ ਉਹ ਕਰ ਲਏ, ਆ ਫੇਰ ਇਕੱਠੇ ਹੋ ਕੇ ਦੋਨੋਂ ਆ ਜਿਹੜੇ ਇਹ ਤਮਾਸ਼ਾ ਖੇਡ ਰਿਹਾ। ਬਚੋ ਇਹਨਾਂ ਤੋਂ, ਬਚੋ ਇਹਨਾਂ ਤੋਂ, ਬਚੋ ਇਹਨਾਂ ਤੋਂ। ਜਿਹਦੇ ਕਦੇ ਦਰਬਾਰਾ ਸਿੰਘ ਹੋਣੀ ਰਹੇ ਹੋਣ, ਅੱਜ ਉਹ ਕਾਂਗਰਸ ਦਾ ਪ੍ਰਧਾਨ, ਇੱਕ ਪੱਪੀ, ਇੱਕ ਐਮਐਲਏ, ਉਹਦੇ ਘਰੇ ਜਾ ਕੇ ਗੋਡੇ ਫੜ ਲਏ, ਉਹਦੇ ਬੇਟੇ ਦੇ ਜਾ ਕੇ ਗੋਡੇ ਫੜ ਲਏ। ਅੱਜ ਬੱਸਾਂ ਦੀਆਂ ਬਾਡੀਆਂ ਤੋਂ ਚੋਰੀ, ਇੱਕ ਇੱਕ ਬਾਡੀ ਚੋਂ 7 ਲੱਖ ਖਾਧਾ ਬੱਸਾਂ ਦੀ, ਉਹ ਤੋਂ ਬਚਣ ਲਈ, ਜਿਹੜਾ 3 ਸਾਲ ਤੇ 7 ਸਾਲ ਦੇ ਬੱਚਿਆਂ ਦਾ ਕਤਲ ਕੀਤਾ ਏ ਉਹਨਾਂ ਤੋਂ ਬਚਣ ਲਈ ਜਾਂ ਥੋੜ੍ਹੀ ਜਿਹੀ ਚਾਬੀ ਭਰੀ, ਅੱਜ ਸਾਰੀ ਕਾਂਗਰਸ ਨੂੰ, ਅੱਜ ਸਾਰੀ ਕਾਂਗਰਸ ਨੂੰ ਉਹਦੇ ਪੈਰਾਂ 'ਚ ਰੱਖਿਆ ਆ। ਪਰ ਤੁਸੀਂ ਇਹਨੂੰ ਰਹਿਣ ਦਿਓ ਪੈਰਾਂ 'ਚ ਕਾਂਗਰਸੀਓ, ਅੱਜ ਲੈ ਲਓ ਫੈਸਲਾ, ਹੁਣ ਲੈ ਲਓ ਫੈਸਲਾ। ਅਸੀਂ ਡਿਵੈਲਪਮੈਂਟ ਖਾਤਰ, ਤੁਸੀਂ ਮੋਦੀ ਜੀ ਖਾਤਰ ਰਾਮ ਮੰਦਰ ਕਰਕੇ, ਕਰਤਾਰਪੁਰ ਸਾਹਿਬ ਲਾਂਘੇ ਕਰਕੇ ਤੁਸੀਂ ਆ ਕੇ ਜਿਹੜੀ ਆ ਵੋਟ ਆ ਉਹ ਬੀਜੇਪੀ ਨੂੰ ਪਾ ਦਿਓ। ਇੱਕ ਪਾਸੇ ਉਹ ਜਿਹੜੇ ਦੇਸ਼ ਪ੍ਰੇਮ ਕਰਨ ਵਾਲੇ, ਇੱਕ ਪਾਸੇ ਰਾਜਾ ਵੜਿੰਗ ਜਿਹੜਾ ਬਿਲਕੁਲ ਸਰੈਂਡਰ ਕਰਕੇ ਪੈਰਾਂ 'ਚ ਬਹਿ ਗਿਆ। ਅੱਜ ਮੈਂ ਸਮਝਦਾ ਨਾਂ ਨਿਸ਼ਾਨ ਕਾਂਗਰਸ ਪਾਰਟੀ ਦਾ ਇਸ ਬੰਦੇ ਨੇ ਮਿਟਾਤਾ। ਅੱਜ ਇੱਕ ਛੋਟੀ ਜਿਹੀ ਪਾਰਟੀ ਆਮ ਆਦਮੀ, ਉਹਨਾਂ ਤੋਂ ਡਰ ਕੇ ਕਾਂਗਰਸ ਪਾਰਟੀ ਪ੍ਰਧਾਨ ਸਰੈਂਡਰ ਕਰਿਆ ਆ। ਮੈਂ ਇਹ ਗੱਲ ਤੁਹਾਨੂੰ ਪਹਿਲਾਂ ਦਾ ਕਹਿੰਦਾ ਸੀ ਵੀ ਰਲੇ ਹੋਏ ਆ ਦੋਨੋਂ ਪਾਸੇ, ਇੱਕ ਪਾਸੇ ਝਾੜੂ, ਇੱਕ ਪਾਸੇ ਪੰਜਾ। ਤੁਸੀਂ ਮੇਰੀ ਗੱਲ ਨਹੀਂ ਮੰਨੀ। ਅੱਜ ਤੁਸੀਂ ਕਰੋੜਾਂ ਰੁਪਈਆ ਨੂੰ ਫੰਡ ਦੇਤਾ। ਅੱਜ ਸਵੇਰ ਦੇ ਤੁਸੀਂ ਵੋਟਾਂ ਪਾ ਰਹੇ ਹੋ, ਬੂਥ ਲਾਈ ਬੈਠੇ ਹੋ, ਇੱਕ ਇੱਕ ਬੂਥ ਤੇ ਬੈਠੇ ਹੋ, ਤਾਂ ਇਹ ਤੁਹਾਡੇ ਨਾਲ ਗਦਾਰੀ ਕਰ ਗਿਆ। ਮੈਂ ਪਹਿਲਾਂ ਕਹਿੰਦਾ ਸੀ ਵੀ ਗਦਾਰ ਇਹ ਆ ਜਿਹੜਾ ਲੁਧਿਆਣੇ ਦੇ ਲੀਡਰਾਂ ਨੂੰ ਪਹਿਲਾਂ ਮਾਰਿਆ, ਕੱਲੇ ਕੱਲੇ ਨੂੰ ਟਿਕਟ ਨਾ ਦਿੱਤੀ, ਅੱਜ ਕੱਲੇ ਕੱਲੇ ਵਰਕਰ ਨੂੰ ਮਾਰ ਗਿਆ। ਅੱਜ ਜਾ ਕੇ ਉਹਦੇ ਘਰੇ ਮੈਂ ਪੁੱਛਿਆ, ਕਹਿੰਦੇ ਜੀ, ਕਹਿੰਦਾ ਬਲੈਕ ਕਾਫੀ ਪੀਣਾ ਮੈਂ, ਬਲੈਕ ਕਾਫੀ ਤਿਆਰ ਕਰਾਈ ਵੀ ਕਿਉਂ? ਕਹਿੰਦਾ ਪੱਪੀ ਜੀ ਤੁਹਾਡੇ ਘਰੇ ਤੁਸੀਂ ਜਿਹੜੀਆਂ ਮੱਝਾਂ ਗਾਵਾਂ ਰੱਖੀਆਂ ਹੋਈਆਂ ਏ ਤੇ ਇਸ ਕਰਕੇ ਤੁਹਾਡੇ ਘਰੇ ਬੜੀ ਪਿਓਰ ਜਿਹੜੀ ਆ ਉਹ ਕਾਫੀ ਜਾਂ ਚਾਹ ਮਿਲੇਗੀ। ਤੇ ਇਹ ਗੱਲਾਂ ਕਹਿ ਕੇ ਮਸ਼ਕਰੀਆਂ ਉਡਾ ਕੇ ਆ ਹੁਣ 10 ਮਿੰਟ ਸਾਰਾ ਮੀਡੀਆ ਨੇ ਵੀ ਘੇਰਿਆ ਹੋਇਆ, ਸਾਰੀਆਂ ਫੋਟੋਆਂ ਉਹਨਾਂ ਨੇ ਮਿੰਟ 'ਚ ਵਾਇਰਲ ਕਰਤੀਆਂ।
ਕੀ ਲੱਗਦਾ ਜਨਤਾ ਨੂੰ ਪਾਗਲ ਬਣਾ ਰਿਹਾ ਜੀ?
ਜਨਤਾ ਪਾਗਲ ਬਣਾਤੀ।
ਪਰ ਹੁਣ ਹਜੇ ਵੀ 4 ਤੋਂ 5 ਘੰਟੇ ਆ ਸਾਡੇ ਕੋਲ ਪਾਸਾ ਪਲਟਣ ਲਈ। ਇਸ ਕਰਕੇ ਤੁਸੀਂ ਇਹਨਾਂ ਤੋਂ ਬਚੋ, ਇਹ ਲੁਟੇਰਿਆਂ ਤੋਂ ਬਚੋ। ਕਿਸ ਤਰੀਕੇ ਦੀ ਐ ਕਦੇ ਹੁੰਦਾ ਹੁੰਦਾ ਸੀ? ਆ ਖੜੇ ਆ ਦੇਬੀ ਜੀ ਹੋਣੀ, ਗੋਰਾ ਜੀ ਹੋਣੀ, ਸਾਡਾ ਸਾਰਾ ਪਰਿਵਾਰ ਖੜਾ। ਉਹ ਕਦੇ ਆ ਹੁੰਦਾ ਸੀ ਕੰਮ ਵੀ ਤੁਸੀਂ ਅੱਜ ਆਖਰੀ ਦਿਨ ਜਦੋਂ ਦੇਖਿਆ ਵੀ ਕੋਈ ਬੂਥ ਨਹੀਂ ਮੇਰਾ, ਕੋਈ ਮੈਨੂੰ ਵੋਟ ਨਹੀਂ ਪੈ ਰਹੀ, ਤੇ ਜਾ ਕੇ ਜਦੋਂ ਮਾਰੇ ਉਹਨਾਂ ਨੇ ਕੰਨ ਮਰੋੜਿਆ। ਤੇ ਉਰੇ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ 2 ਕਰੋੜ 2 ਕਰੋੜ 40 ਲੱਖ ਦੀਆਂ ਗੱਡੀਆਂ ਵਾਲੇ, 2 ਕਰੋੜ ਗੱਡੀਆਂ ਵਾਲੇ ਕਿੱਥੋਂ ਆਉਂਦਾ ਪੈਸਾ? ਇਹ ਸਰਕਾਰਾਂ ਫੜਦੀਆਂ ਹੀ ਹੁੰਦੀਆਂ ਇਹੋ ਜਿਹਿਆਂ ਨੂੰ। ਅੱਜ ਕੰਨ ਮਰੋੜ ਕੇ ਘਰੇ ਬਿਠਾ ਲਿਆ ਅਗਲੇ ਨੇ, ਜਿਵੇਂ ਸੰਗਲੀ ਪਾ ਕੇ ਬੰਨਿਆ ਹੁੰਦਾ ਨਾ, ਐ ਨੂੜ ਕੇ ਬਿਠਾ ਲਿਆ ਅੱਜ ਪੱਪੀ ਨੇ ਆਪਣੇ ਘਰੇ।
ਕੀ ਲੱਗਦਾ ਜਨਤਾ?
ਆ ਵਰਕਰਾਂ ਤਾਂ ਵਿਚਾਰਿਆਂ ਨੂੰ ਮਰਾਉਣਾ ਹੀ ਆ। ਮੈਂ ਇਹੀ ਕਹਿੰਦਾ ਸੀ ਉਦਣ ਦਾ ਵੀ ਵਰਕਰ ਵਰਕਰ ਉਹ ਨਾ ਇਹਨਾਂ ਦੇ ਗੱਲਾਂ ਚ ਆਓ, ਇਹ ਬਾਹਰੋਂ ਆਇਆ, ਇਹਨੇ ਸਿਰਫ ਪੈਸੇ ਇਕੱਠੇ ਕਰਨੇ ਸੀ, 30 ਦਿਨ ਉਹ ਕਰ ਲਏ, ਤੇ ਉਹ ਪੈਸੇ ਇਕੱਠੇ ਕਰਨੇ ਸੀ ਕਰ ਲਏ। ਅੱਜ ਜਿਹੜਾ ਉਹ ਸਾਰਾ ਸੌਦਾ ਹੈ ਜਿਹੜਾ ਉਹ ਆਪਣੇ ਕੇਸਾਂ ਤੋਂ ਬਚਣ ਲਈ, ਤੁਸੀਂ ਵੀਡੀਓ ਤੋਂ ਮੰਗਾਓ, ਤੁਹਾਡੇ ਬਹੁਤ ਜਰਨਲਿਸਟ ਉੱਥੇ ਸੀਗੇ ਜਿਨ੍ਹਾਂ ਨੇ ਇਹ ਸਾਰਾ ਖੇਲ ਹੁੰਦਾ ਦੇਖਿਆ। ਇਹ ਗੰਦੀ ਐਸੀ ਰਾਜਨੀਤੀ ਨਹੀਂ ਕਦੇ ਦੇਖੀ ਸੀ। ਅੱਜ ਦੇ ਦਿਨ ਉਹ ਵੀ ਰਾਜਾ ਵੜਿੰਗ ਜਿਹੜਾ ਕਾਂਗਰਸ ਦਾ ਪ੍ਰਧਾਨ ਹੋਵੇ, ਉਹਨੇ ਸਾਰੀ ਕਾਂਗਰਸ ਮਾਰਤੀ ਅੱਜ। ਅੱਜ ਸਾਰੇ ਲੋਕ ਜਿਹੜੇ ਵਰਕਰ ਸੀ, ਓਏ ਅੱਜ ਇੱਕ ਇੱਕ ਇਹਦਾ ਇੱਕ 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 ਬੂਥ ਚੱਕ ਦਿਓ ਅੱਜ ਦਾ। ਜੇ ਤੁਸੀਂ ਕਾਂਗਰਸੀ ਹੋ ਸੱਚੇ ਤਾਂ ਅੱਜ ਇਹਨੂੰ ਮੂੰਹ ਤੋੜ ਜਵਾਬ ਦਿਓ, ਨਹੀਂ ਤੁਹਾਡਾ ਕੁਝ ਵੱਟਿਆ ਨਹੀਂ ਜਾਣਾ। ਅੱਜ ਜਿੰਨਾ ਕੁਝ ਤੁਹਾਡੇ ਨਾਲ ਇਹ ਧੋਖਾ ਕਰ ਗਿਆ, ਇੰਨਾ ਧੋਖਾ ਜ਼ਿੰਦਗੀ 'ਚ ਨਹੀਂ ਮੈਂ ਕਿਸੇ ਨੂੰ ਕੀਤਾ ਦੇਖਿਆ। ਅੱਜ ਸਾਰੇ ਬੂਥ ਬੰਦ ਕਰਕੇ ਚੱਕ ਕੇ ਬਹਿ ਜਾਓ। ਇਹ ਇਕੱਲੇ ਇਕੱਲੇ ਮੀਡੀਆ ਦੇ ਸਾਹਮਣੇ ਹੋਈ ਆ ਗੱਲ, ਮੇਰੇ ਇਕੱਲੇ ਦੇ ਨਹੀਂ। ਮੈਂ ਤਾਂ ਉੱਥੇ ਪਹੁੰਚ ਗਿਆ ਜਦੋਂ ਮੈਨੂੰ ਕਿਸੇ ਮੀਡੀਆ ਵਾਲਿਆਂ ਨੇ ਦੱਸਿਆ, ਮੈਂ ਕਿਹਾ ਐ ਕਿਵੇਂ ਹੋ ਸਕਦਾ? ਮੈਂ ਜਦੀ ਗੱਡੀਆਂ ਲੈ ਕੇ ਮੈਂ ਘਰੇ ਪਹੁੰਚ ਗਿਆ ਤੇ ਉੱਥੇ 100 ਮੀਡੀਆ ਵਾਲੇ ਖੜੇ ਤੇ ਉਹਨਾਂ ਨੇ ਕਿਹਾ ਜੀ ਉੱਥੇ ਕੌਫੀ ਪੀ ਰਹੇ ਆ।
ਬਿੱਟੂ ਜੀ, ਰਾਤੀ ਦੇਖਣ ਨੂੰ ਮਿਲਿਆ ਜੀ ਆਪਣਾ ਕਿ ਸ਼ਰਾਬ ਦੇ ਠੇਕੇ ਤੇ ਜਿਹੜੇ ਰੇਡ ਮਾਰੀ, ਰਾਜਾ ਵੜਿੰਗ ਮੌਕੇ ਤੇ ਪਹੁੰਚਦੇ ਨੇ, ਰਾਜਾ ਵੜਿੰਗ ਸਾਹਿਬ ਮੌਕੇ ਤੇ ਪਹੁੰਚਦੇ ਨੇ।
ਉਹ ਰਾਤ ਦੀ ਗੱਲ ਰਾਤ ਦੀ ਰਹਿ ਗਈ, ਉਹ ਵੀ ਪਰਦਾ ਪਾਉਣ ਗਏ ਸੀ ਕਿਉਂਕਿ ਉਹ ਵੀ ਦੋਨਾਂ ਦੀ ਹੋਈ ਸੀ।
ਕੀ ਲੱਗਦਾ ਪਰਚਾ ਪਊ ਉਹਨਾਂ ਤੇ ਹੁਣ?
ਪਰਚੇ ਤਾਂ ਪੈਣੇ ਹੀ ਪੈਣੇ ਆ ਜਾਲੀ ਸ਼ਰਾਬ ਦੇ। ਪਰ ਤੁਸੀਂ ਆਹ ਗੱਲ ਆ ਸਭ ਤੋਂ ਵੱਡੀ, ਜਿਹੜਾ ਅੱਜ ਇੱਕ ਕੈਂਡੀਡੇਟ ਲੁਧਿਆਣੇ ਦਾ ਜਾ ਕੇ ਸਰੈਂਡਰ ਕਰ ਗਿਆ। ਅੱਜ ਇੱਕ ਆਮ ਆਦਮੀ ਪਾਰਟੀ, ਛੋਟੀ ਜਿਹੀ ਪਾਰਟੀ, ਕਾਂਗਰਸ ਦਾ ਪ੍ਰਧਾਨ ਉਹਦੇ ਪੈਰਾਂ 'ਚ ਪੈ ਗਿਆ ਜਾ ਕੇ। ਐਦੋਂ ਬੜੀ ਗੱਲ ਹੋ ਨਹੀਂ ਸਕਦੀ ਕੋਈ। ਇਹ ਮੈਂ ਕੱਲੇ ਕੱਲੇ ਨੂੰ ਸੰਦੇਸ਼ ਦੇਣਾ ਚਾਹੁੰਦਾ, ਜਗਾਉਣਾ ਚਾਹੁੰਦਾ ਵੀ ਉੱਠੋ, ਆ ਫੇਰ ਇਕੱਠੇ ਹੋ ਕੇ ਦੋਨੋਂ ਆ ਜਿਹੜੇ ਇਹ ਤਮਾਸ਼ਾ ਖੇਡ ਰਹੇ ਆ। ਬਚੋ ਇਹਨਾਂ ਤੋਂ, ਬਚੋ ਇਹਨਾਂ ਤੋਂ, ਬਚੋ ਇਹਨਾਂ ਤੋਂ।